ਮਾਛੀਵਾੜਾ ਦੇ ਪਿੰਡ ਮਹੱਦੀਪੁਰ ਵਿਖੇ ਕਿਸਾਨ ਬਲਬੀਰ ਸਿੰਘ ਦੇ ਚਾਰ ਪਸ਼ੂ ਕਿਸੇ ਜ਼ਹਿਰੀਲੀ ਚੀਜ਼ ਦਾ ਸ਼ਿਕਾਰ ਹੋ ਗਏ। ਕਿਸਾਨ ਬਲਬੀਰ ਸਿੰਘ ਨੇ ਦੱਸਿਆ ਕਿ ਉਹਦੇ ਚਾਰ ਪਸ਼ੂ, ਜਿਸ ਵਿੱਚ ਦੋ ਮੱਝਾਂ, ਇੱਕ ਕੱਟੀ ਤੇ ਇੱਕ ਕੱਟਾ, ਜਿਸ ਦੀ ਕਿਸੇ ਜ਼ਹਿਰੀਲੀ ਚੀਜ਼ ਖਾਣ ਨਾਲ ਮੌਤ ਹੋ ਗਈ, ਜਦਕਿ ਦੋ ਪਸ਼ੂਆਂ ਨੂੰ ਯੂਨੀਵਰਸਿਟੀ ਭੇਜਿਆ ਗਿਆ ਹੈ। ਉਹਨਾਂ ਕਿਹਾ ਕਿ ਉਹ ਲੋਕਾਂ ਨੂੰ ਦੁੱਧ ਪਾ ਕੇ ਆਪਣੇ ਪਰਿਵਾਰ ਦੇ ਲਈ ਗੁਜ਼ਾਰਾ ਕਰਦੇ ਸੀ, ਪਰ ਕੁਦਰਤ ਦੇ ਕਹਿਰ ਨੇ ਉਹਨਾਂ ਦੇ ਪਰਿਵਾਰ ਤੇ ਪਹਾੜ ਡੇਗ ਦਿੱਤਾ। ਉਹਨਾਂ ਨੇ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਂਜੀ, ਤੁਹਾਡਾ ਨਾਂ ਕੀ ਹੈ ਜੀ?
ਬਲਵੀਰ ਸਿੰਘ।
ਕਿਹੜਾ ਪਿੰਡ?
ਪਹਾਦੀਪੁਰ ਜੀ।
ਕੀ ਘਟਨਾ ਵਾਪਰੀ ਹੈ?
ਬਾਅਦ ਜੀ ਪਤਾ ਨਹੀਂ ਲੱਗਿਆ, ਕੁਦਰਤ ਦਾ ਭਾਣਾ ਜੀ, ਜੋ ਮਰਜ਼ੀ ਹੈ, ਜ਼ਹਿਰ ਪਤਾ ਨਹੀਂ ਜ਼ਹਿਰੀਲੀ ਚੀਜ਼ ਕੋਈ ਖਾ ਗਈਆਂ, ਡਾਕਟਰ ਜੋ ਪਤਾ ਲੱਗਿਆ ਜੀ। ਠੀਕ ਹੈ ਜੀ। ਫਿਰ ਅੱਜ ਮੈਂ ਡਾਕਟਰ ਵੀ ਬੁਲਾਏ ਨੇ ਸਰਕਾਰੀ ਸਾਰੇ ਹੀ। ਉਹਨਾਂ ਨੇ ਵੀ ਇਹੀ ਚੀਜ਼ ਦੱਸੀ ਆ ਵੀ ਜਾ ਕੇ ਯੂਨੀਵਰਸਿਟੀ ਇਹਨਾਂ ਨੂੰ ਦਾ ਦਿਖਾਓ। ਦੋ ਯੂਨੀਵਰਸਿਟੀ ਭੇਜੀਆਂ ਨੇ, ਦੋ ਪਹਿਲਾਂ ਡੰਗਰ ਮਰ ਗਏ ਜੀ, ਦੋ ਇਹ ਮਰ ਗਈਆਂ ਜੀ। ਬਸ ਇਹਦੇ ਨਾਲ ਗੁਜ਼ਾਰਾ ਹੁੰਦਾ ਸੀ ਕਰਤਾ।
ਤੁਹਾਨੂੰ ਲੱਗਦਾ ਕਿਸੇ ਨੇ ਕੁਝ ਖਿਲਾਇਆ ਕਿ ਕੁਝ ਕੀਤਾ?
ਪਤਾ ਨਹੀਂ ਹੁਣ ਦੀ ਵੀ ਇਹ ਨਹੀਂ ਹੁਣ ਕਹਿ ਸਕਦੇ ਆਪਾਂ, ਕਿਹੜਾ ਕਦੇ ਦੁਸ਼ਮਣੀ ਹੈ ਜੀ। ਠੀਕ ਹੈ ਜੀ। ਤੇ
ਇਹ ਤੁਸੀਂ ਅਹ, ਕਿੰਨੇ ਕਿੰਨੇ ਦੀ ਮੱਝ ਲਿਆਂਦੀ ਸੀਗੀ?
ਇੱਕ ਡੇਢ ਲੱਖ ਦੀ ਦਿੰਦੇ ਹਰਿਆਣੇ ਚ ਜੀ।
ਅੱਛਾ ਜੀ।
ਇਹ ਘਰ ਦੀ ਹੋ ਗਏ ਚਾਰ ਪੰਜ ਲੱਖ ਦਾ ਨੁਕਸਾਨ।
ਲੱਖ ਦਾ ਮੰਨ ਲਓ ਜੀ।
ਕਿਹੜੀ ਨਸਲ ਦੀਆਂ ਮੱਝਾਂ ਸੀਗੀਆਂ?
ਉਹ ਮੋਹਰਾ ਮੋਹਰਾ ਨਸਲ ਤੇ ਜੀ, ਬਹੁਤ ਵਧੀਆ।
ਗਾਂ ਠੀਕ ਆ ਗਾਂ?
ਹਾਂ, ਗਾਂ ਠੀਕ ਹੈ ਜੀ।
ਕੋਈ ਹੋਰ ਵੀ ਹੋਇਆ ਆਸ-ਪਾਸ ਵੀ ਏਦਾਂ ਦਾ ਮਾਮਲਾ?
ਨਹੀਂ ਨਹੀਂ, ਕੋਈ ਨਹੀਂ ਹੋਇਆ ਜੀ।
ਤੇ ਅਹ, ਸੂਣ ਵਾਲੀ ਵੀ ਸੀਗੀ ਮੱਝ?
ਇਹ ਸੂਣ ਵਾਲੀ ਜੀ, ਨੌਵਾਂ ਮਹੀਨਾ ਲੱਗਿਆ ਜੀ ਇਹਨੂੰ।
ਉਹ ਵੀ ਸੂਣ ਵਾਲੀ।
ਉਹ ਵੀ ਸੂਣ ਵਾਲੀ ਹੈ ਜੀ, ਇਹ ਵੀ ਨੌਵਾਂ ਮਹੀਨਾ ਨੌਵਾਂ ਮਹੀਨਾ ਲੱਗਿਆ ਜੀ ਇਹਨਾਂ ਨੂੰ।
ਯੂਨੀਵਰਸਿਟੀ ਭੇਜ ਦਿੱਤੀ ਹੈ ਕੱਟੀ ਦੇ ਮੱਝ ਜੀ।
ਹਾਂਜੀ।
ਅੱਛਾ ਜੀ, ਸੂਣ ਵਾਲੀਆਂ ਸੀ?
ਹਾਂਜੀ ਹਾਂਜੀ।
ਅੱਛਾ ਜੀ। ਇਸ ਤੋਂ ਇਲਾਵਾ ਹੋਰ ਤੁਹਾਡੇ ਜਿਹੜੇ ਡੰਗਰ ਸੀ ਉਹ ਸਹੀ ਹੈ ਜਾਂ ਕਿੱਦਾਂ?
ਇੱਕ ਗੈਂ ਸਹੀ ਹੈ ਜੀ।
ਅੱਛਾ।
ਹਾਂਜੀ।
ਤੇ ਡੰਗਰ ਮਰੇ ਕਿੰਨੇ ਆ ਹੁਣ?
ਮਰੇ ਜੀ ਦੋ, ਇੱਕ ਕੱਟੀ ਮਰੀ ਹੈ, ਕੱਟਾ ਮਰਿਆ ਜੀ, ਤੇ ਇਹ ਦੋ ਇਹ ਮੱਝਾਂ ਮਰੀਆਂ ਜੀ।
ਜਿਹੜੇ ਹੋਰ ਬਿਮਾਰ ਨੇ ਉਹ ਤੁਸੀਂ ਕਿੱਥੇ ਭੇਜੇ ਆ?
ਉਹ ਯੂਨੀਵਰਸਿਟੀ ਭੇਜੇ ਜੀ।
ਕਿਹੜੀ ਯੂਨੀਵਰਸਿਟੀ?
ਲੁਧਿਆਣੇ ਜੀ।
ਇਸ ਤੋਂ ਇਲਾਵਾ ਫਿਰ ਤੁਸੀਂ ਡਾਕਟਰਾਂ ਨੂੰ ਕਨਫਰਮ ਕੀਤਾ?
ਹਾਂਜੀ, ਸਰਕਾਰੀ ਡਾਕਟਰ ਹਾਂ, ਡਾਕਟਰ ਆਏ ਸਰਕਾਰੀ ਸਪਰੇ ਜੀ।
ਆਏ ਕੋਈ ਡਾਕਟਰ? ਅੱਛਾ ਜੀ।
ਉਹ ਕਹਿੰਦੇ ਵੀ ਟ੍ਰੀਟਮੈਂਟ ਸਾਰਾ ਕੀਤਾ ਉਹਨਾਂ ਨੇ, ਕਹਿੰਦੇ ਵੀ ਐਂ ਉਹ ਕਹਿੰਦੇ ਵੀ ਕੋਈ ਜ਼ਹਿਰੀਲੀ ਚੀਜ਼ ਖਾ ਗਈਆਂ ਜ਼ਿਆਦਾ, ਕਹਿੰਦੇ ਵੀ ਵੀ ਆਪਾਂ ਨੂੰ ਯੂਨੀਵਰਸਿਟੀ ਪਤਾ ਲੱਗਣਾ ਜੀ ਇਹਦਾ ਟੈਸਟ ਕਰਾ ਕੇ।
ਉਹਨਾਂ ਨੇ ਕੀ ਕਹਿੰਦੇ, ਕੀ ਨੁਕਸ ਨਿਕਲਿਆ ਕਹਿੰਦੇ? ਪੱਠਿਆਂ 'ਚ ਕੋਈ ਜ਼ਹਿਰੀਲੀ ਚੀਜ਼ ਸੀਗੀ?
ਪੱਠਿਆਂ 'ਚ ਟੈਸਟ ਕਰਾ ਲਈ ਜੀ, ਉਹ 'ਚ ਕੋਈ ਰੋ- ਉਹਨੇ 'ਚ ਨਹੀਂ ਆਇਆ ਜੀ। ਜਿਹੜੇ ਮੈਂ ਪੱਠੇ ਪਾਉਣਾ ਜੀ, ਫੀਡ ਫਾੜ ਸਾਰੀ ਉਹ ਚੈੱਕ ਕਰਾ ਲਈ, ਉਹ 'ਚ ਨਹੀਂ ਕੁਛ ਆਇਆ, ਨਾ ਪੱਠਿਆਂ 'ਚ ਕੁਛ ਆਇਆ, ਨਾ ਤੂੜੀ 'ਚ ਕੁਛ ਆਇਆ ਜੀ।
ਕਿੰਨੀਆਂ ਮੱਝਾਂ ਦੁੱਧ ਦਿੰਦੀਆਂ ਸੀਗੀਆਂ ਤੁਹਾਡੀਆਂ?
ਦੁੱਧ ਉਹੀ ਮੱਝ ਦਿੰਦੀ ਸੀ ਜੀ ਇਕੱਲੀ।
ਅੱਛਾ।
ਇਹ ਸੂਣ ਵਾਲੀਆਂ ਸੀ ਜੀ।
ਜਿਹੜੀ ਐਕਸਪਾਇਰ ਹੋ ਗਈ।
ਹਾਂਜੀ, ਐਕਸਪਾਇਰ ਹੋ ਗਈ।
ਤੁਹਾਨੂੰ ਸ਼ੱਕ ਹੈ ਕਿਸੇ ਨੇ ਕੁਝ ਖਿਲਾਇਆ ਕਿਸੇ?
ਨਹੀਂ ਨਹੀਂ ਜੀ, ਹੁਣ ਸ਼ੱਕ ਕਿਤੇ ਹੈ ਜੀ, ਆਪਾਂ ਬਿਨਾਂ ਦੇਖੇ ਕਿਵੇਂ ਕਹਿ ਸਕਦੇ ਹਾਂ ਜੀ।